ਮੈਂ ਤਾਂ ਆਪਾਂ ਵੀ ਆਏ ਹਾਂ।
ਹੁਣ ਪਤਾ ਹੀ ਨਹੀਂ ਕਰਦਾ।
ਉਹ ਆਸਾ ਪਾਸਾ ਦੇਖਦਾ ਪਿਆ ਨਾ ਸਾਰਾ।
ਇਹ ਪੈ ਗਈ ਗੱਲ।
ਇਹ ਆ ਬਹਿ ਗਿਆ, ਖੋਲ ਗਈ, ਖੁੱਲ ਗਈ ਗੱਡੀ।
ਤੁਹਾਨੂੰ ਪਤਾ ਨਹੀਂ ਲੱਗਿਆ ਜਦੋਂ ਖੋਲਿਆ?
ਨਾ ਨਾ, ਜਦੋਂ ਸਟਾਰਟ ਕੀਤੀ ਚਾਚਾ ਜੀ, ਉਦੋਂ ਤੁਹਾਨੂੰ
ਸਟਾਰਟ ਪਤਾ ਲੱਗਿਆ, ਮੈਂ ਇੱਥੋਂ ਨਿਕਲ ਹੀ ਪਈ, ਮੈਂ ਕਾਰ ਸਟਾਰਟ ਕਿੰਨੇ ਕਰ
ਉਹ ਨਿਕਲ ਗਿਆ ਕਿ
ਆਟੋਮੈਟਿਕ ਨਾਲ ਦੀ ਨਾਲ ਨਿਕਲ ਗਿਆ ਲੈ ਕੇ।
ਉਹ ਗਈ।
ਅੱਛਾ, ਆਹ ਸ਼ਖਸ ਹੈ ਜਿਹੜਾ ਆ ਹੁੱਡੀ 'ਚ ਖੜਾ ਹੈ, ਇਹਨੂੰ ਇਹ ਵੀ ਪਤਾ ਵੀ ਕੈਮਰੇ ਹੈਗੇ ਆ, ਤਾਂ ਕਰਕੇ ਇਹਨੇ ਸਿਰ ਤੇ ਹੁੱਡੀ ਉਸ ਤਰੀਕੇ ਨਾਲ ਲਈ ਹੈ ਵੀ ਮੇਰੀ ਸ਼ਕਲ ਨਾ।
ਹਾਂਜੀ, ਉਹ ਦੇਖੋ ਰੁਮਾਲ ਬੰਨ੍ਹਿਆ ਜੀ।
ਹਾਂ, ਇਹ ਬਾਈ ਪਹਿਲਾਂ ਵੀ ਆਉਂਦਾ ਹੋਣਾ ਕਿਤੇ ਇੱਥੇ।
ਹੋ ਸਕਦਾ ਸਰ ਕਦੇ ਆਇਆ ਹੋਵੇ, ਕਸਟਮਰ ਦੇ ਰੂਟੀਨ।
ਰੁਮਾਲ ਬੰਨਣ ਲਈ ਵੀ ਉਹਨੇ ਹੁੱਡੀ ਨਹੀਂ ਲਾਈ।
ਹਾਂਜੀ।
ਨਹੀਂ ਤਾਂ ਹੁੱਡੀ ਬੰਦਾ ਲਾ ਦਿੰਦਾ ਨਾ ਆਰਾਮ ਨਾਲ।
ਲਾ ਲਿਆ ਵੀ ਕੈਮਰੇ 'ਚ
ਹਾਂ, ਵੀ ਕੈਮਰੇ 'ਚ ਮੇਰੀ ਫੋਟੋ ਨਾ ਆਵੇ, ਇਹਨੇ ਰੁਮਾਲ ਬੰਨਣ ਵਾਸਤੇ ਵੀ ਹੁੱਡੀ ਨਹੀਂ ਲਾਈ। ਅੱਛਾ, ਆਹ ਚਾਬੀ ਪਈ ਹੈ, ਹੌਲੀ ਦੇ ਨਾਲ ਚੱਕ ਲੂਗਾ ਹੈ। ਇਹ ਉਹ ਚੱਕ ਚਾਬੀ ਚੱਕ ਲਈ।
ਚਾਬੀ ਚੱਕ। ਹਾਂਜੀ।
ਗੱਲ ਹੋਈ ਹੈ?
ਮੈਂ ਨਾ ਸਵੇਰ ਰੈਗੂਲਰ ਦੀ ਤਰ੍ਹਾਂ ਇਹਨਾਂ ਕੋਲ ਆਉਂਦੇ ਹੀ ਰਹਿੰਦੇ ਆ। ਮੈਂ ਸਵੇਰ 9 ਵਜੇ ਡੰਪ ਤੇ ਉੱਥੇ ਆਇਆ ਜੀ ਘਰੋਂ। ਉੱਥੇ ਆ ਕੇ ਟਰੈਕਟਰਾਂ ਨੂੰ ਤੋਰਿਆ। ਮੇਰੇ ਟਰੈਕਟਰ 10 ਤੋਂ 15 ਟਰੈਕਟਰ ਡੇਲੀ ਇਕੱਠਾ ਲੈ ਕੇ ਫਿਰੋਜ਼ਪੁਰ ਜਾਂਦੇ ਆ।
ਹਾਂਜੀ।
ਮੈਂ ਉਹਨਾਂ ਨੂੰ ਤੋਰ ਕੇ ਤੇ ਇਹਨਾਂ ਕੋਲ ਆ ਗਏ ਆ। ਅਸੀਂ 5 ਦੀ 5 ਤਰੀਕ ਨੂੰ ਟਰੈਕਟਰਾਂ ਵਾਲਾ ਡਰਾਈਵਰਾਂ ਦਾ ਜੋ ਹਿਸਾਬ ਬਣਾਉਣੇ ਆ, ਬਣਾ ਕੇ ਉਹਨਾਂ ਨੂੰ ਪੈਸਾ ਦੇਣਾ ਹੁੰਦਾ ਤੇ ਇਹਦੇ ਕੋਲੋਂ ਵੀ ਜੋ ਖੰਡ, ਚਾਹ, ਲੋਟਰਨ ਬਟਨ ਜੋ ਵੀ ਗਾਂਧੀ ਦੁਕਾਨ ਤੋਂ ਇੱਥੋਂ ਜਾਂਦਾ ਹੈ।
ਕਰ ਲਾ, ਕਰ ਲਾ।
ਉਹ ਅਸੀਂ ਰੈਗੂਲਰ ਦਾ ਤਰ੍ਹਾਂ ਇਹਨਾਂ ਕੋਲ ਹਿਸਾਬ ਕਰਨ ਆਏ ਆ ਤੇ ਇਹਨੂੰ ਪੈਸਾ ਦਸਾ ਦੇਣਾ ਸੀ ਜਿਵੇਂ। ਤੇ ਅਸੀਂ ਤਾਂ ਮੈਂ ਤਾਂ ਉੱਥੇ ਆਦਾ ਅੰਦਰ ਆਦੇ ਹਿਸਾਬ ਨਾਲ ਹੀ ਬੈਠਾ ਹਾਂ। ਪਹਿਲਾਂ ਮੈਂ ਡਾਕਟਰ ਸਾਹਿਬ ਤੋਂ ਦਵਾਈ ਲਈ ਹੈ, ਨਾਲ ਡਾਕਟਰ ਸਾਹਿਬ ਨੇ। ਖਾਂਸੀ ਜ਼ੁਕਾਮ ਜਾਂ ਰਾਤ ਜਾਂ ਸਵੇਰ ਤੋਂ ਹੋਇਆ ਜੀ, ਮੈਂ ਡਾਕਟਰ ਸਾਹਿਬ ਮਾੜਾ ਚੈੱਕ ਕਰੋ। ਉਹਨਾਂ ਮੈਨੂੰ ਇੰਜੈਕਸ਼ਨ ਲਾਇਆ ਤਾਂ ਦਵਾਈ ਮੈਂ ਦਿੱਤੀ। ਦਵਾਈ ਮੈਂ ਉੱਥੇ ਜਾ ਦਵਾਈ ਤੇ ਚਾਬੀ ਇਹਨਾਂ ਕਾਊਂਟਰ ਤੇ ਮੈਂ ਰੱਖਤੀ ਆ ਕੇ। ਤੇ ਬਾਕੀ ਇਹਨੂੰ ਮੈਂ ਕਿਹਾ ਉਸ ਮੁੰਡੇ ਸਮਾਨ ਲੈ ਕੇ, ਦੁੱਧ ਦੱਧ ਲੈ ਕੇ ਤੇ ਉੱਥੇ ਚਲੇ ਗਏ ਚਾਹ ਚੂਹ ਬਣਾਉਣ ਵਾਸਤੇ ਜਿਹੜੇ ਬਾਕੀ ਸੀ। ਤੇ ਮੈਂ ਇਹਨਾਂ ਚਲੋ ਬੈਠੇ ਸਾਫ ਸੂਫ ਕਰਨੇ ਤੇ ਮੁੰਡਾ ਆਇਆ ਨਹੀਂ ਸੀ, ਮੁੰਡਾ ਆਇਆ ਤੇ ਸਾਫ ਸੂਫ ਕਰਨਾ ਤੇ ਅਸੀਂ ਬੈਠੇ ਹੀ ਸੀ ਆ ਕੇ ਪਹਿਲਾਂ ਇਹਦੇ ਪਾਪਾ ਦੀ ਦੁਕਾਨ ਤੇ। ਤੇ ਉਹ 5-7 ਮਿੰਟਾਂ ਦੇ ਵਿੱਚ ਕੋਈ ਸੌਦਾ ਗਾਹਕ ਲੈਣ ਆਇਆ ਤੇ ਉਹ ਚਾਬੀ ਕਾਰ ਦੀ ਚੱਕ ਕੇ ਤੇ ਫਰਾਰ ਹੋ ਗਿਆ ਮੁੰਡਾ।
ਤੁਸੀਂ ਚਾਬੀ ਕਾਊਂਟਰ ਤੇ ਰੱਖੀ ਹੋਈ ਸੀ?
ਕਾਊਂਟਰ ਤੇ ਦਵਾਈ ਵਾਲੀ ਲਿਫਾਫਾ ਮੇਰਾ ਵੀ ਉੱਥੇ ਹੈ। ਤੇ ਦੂਜਾ ਚਾਬੀ ਵੀ ਉੱਥੇ ਉੱਤੇ ਕਾਊਂਟਰ ਤੇ। ਅੱਗੇ ਵੀ ਰੈਗੂਲਰ ਤਰ੍ਹਾਂ ਅੱਗੇ ਰੱਖ ਹੀ ਦਈਦਾ ਇਹਨਾਂ ਦੇ ਇੱਥੇ ਕੰਡੇ ਦੇ ਕੋਲ ਆਈਦਾ। ਉੱਥੇ ਜਿਵੇਂ ਹੱਥ 'ਚ ਹੁੰਦੀ ਉੱਥੇ ਰੱਖਤੀ। ਕੋਈ ਇਹੋ ਜਿਹੀ ਹੈ ਨਹੀਂ ਕੋਈ ਡੱਟ ਉੱਪਰ ਵੀ ਕੋਈ ਚੀਜ਼ ਚੱਕੀ ਜਾਊਗੀ ਇੱਥੋਂ।
ਫਿਰ ਹੁਣ ਇਹਦੀ ਸੂਚਨਾ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਸੂਚਨਾ ਦਿੱਤੀ ਆ।
ਆਏ ਆ ਮੁਲਾਜ਼ਮ?
ਆਏ ਹੋਏ ਆ ਇੱਥੇ, ਸਾਰਾ ਉਹ ਚੈੱਕ ਕਰੀ ਜਾਂਦੇ।
ਕੀ ਕੋਈ ਕੈਸ਼ ਵੀ ਤੁਸੀਂ ਦੱਸ ਰਹੇ ਹੋ?
ਕੈਸ਼ 2 ਲੱਖ ਰੁਪਏ ਹੈਗਾ ਸੀ, ਅਸੀਂ ਮੁਲਾਜ਼ਮਾਂ ਨੂੰ ਤਨਖਾਹ ਦੇਣੀ 5 ਤਰੀਕ ਨੂੰ।
ਅੱਛਾ।
ਉਹ ਸਾਰਾ ਬਣਾ ਕੇ ਮੈਂ ਛੋਟੇ ਲਿਫਾਫੇ ਜਿਹੜੇ ਨੂੰ ਲੈ ਕੇ ਉਹਨਾਂ ਦੇ ਵਿੱਚ ਮਹੀਨੇ ਦਾ ਜੋ ਉਹਨਾਂ ਬੰਦਾ ਉੱਤੇ ਨਾਂ ਲਿਖ ਕੇ ਰੱਖ ਦਈਦਾ ਉੱਥੇ ਉਹ ਡੰਪ ਤੇ।
ਹਾਂਜੀ।
ਜਦੋਂ ਡਰਾਈਵਰ ਵਾਪਸ ਆਉਂਦਾ ਸ਼ਾਮ ਨੂੰ ਆਦੀ ਜਿਹੜੀ ਬਣਦੀ ਪੇਮੈਂਟ 5 ਤਰੀਕ ਇਸ ਮਹੀਨੇ ਦਾ ਹਿਸਾਬ ਦਾ ਘਰੇ ਲੈ ਕੇ ਚਲਾ ਜਾਂਦਾ।
ਠੀਕ ਹੈ।
ਕਿਸੇ ਦਾ 10 ਵਜੇ ਦਾ ਬਕਾਇਆ, ਕਿਸੇ ਦਾ 8 ਵਜੇ ਦਾ, ਕਿਸੇ 15 ਵਜੇ ਦਾ। ਜਿੰਦਾ ਵੀ ਕਿਸੇ ਦਾ ਬਕਾਇਆ ਬਚੇਗਾ, ਉਹ ਆਦਾ ਆ ਕੇ ਟਰੈਕਟਰ ਰੋਕੇਗਾ, ਰਾਤ ਨੂੰ ਕਰ ਜਾਏਗਾ। ਉਸ ਟਾਈਮ ਮੌਕੇ ਤੇ ਸਾਡੇ ਕੋਲ ਇੰਨਾ ਟਾਈਮ ਬੈਠਾ ਨਹੀਂ ਜਾਂਦਾ, ਉੱਥੇ ਫਿਰ ਜ਼ਿੰਮੇਵਾਰ ਦੇ ਦਈਦਾ ਬੰਦੇ ਨੂੰ। ਹਰੇਕ ਬੰਦੇ ਦੇ ਲਿਫਾਫੇ 'ਚ ਪਾ ਕੇ ਪੈਸੇ ਰੱਖ ਦਈਦਾ ਉੱਥੇ।
ਤੇ ਉਹ ਆ ਕੇ ਆਦਾ ਪੇਮੈਂਟ ਲੈ ਕੇ ਆਦਾ ਘਰੇ ਆਦਾ ਘਰ ਦਾ ਗੁਜ਼ਾਰਾ ਵਿਚਾਰੇ ਚਲਾ ਲੈਂਦੇ ਗਰੀਬ। ਉਹਨਾਂ ਦਾ ਸਾਨੂੰ ਹਰ ਮਹੀਨੇ ਤਨਖਾਹਾਂ ਦੇਣੀਆਂ ਹੀ ਪੈਂਦੀਆਂ ਜੀ। ਬਾਕੀ ਕੰਮ ਸਾਡਾ ਜੋ ਮਰਜ਼ੀ ਹੋਵੇ।
ਤੁਸੀਂ ਪਿੱਛੇ ਭੱਜ ਕੇ ਉਹਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ?
ਮੈਂ ਪਿੱਛੇ ਅਸੀਂ ਕਾਰ ਲਾਈ, ਡਾਕਟਰ ਸਾਹਿਬ ਨੂੰ ਲਾਈ, ਸਕੂਟਰ ਮੋਟਰਸਾਈਕਲ ਚਾਰ ਪੰਜ ਲਾਏ। ਗੱਡੀ ਉਹਨੇ ਬੈਠਦੇ ਨਾਲ ਹੀ ਆਟੋਮੈਟਿਕ ਗੱਡੀ ਹੈ ਜੀ।
ਅੱਛਾ।
ਸਕੋਡਾ, ਉਹ 150 ਸਪੀਡ ਤਾਂ ਨਾਰਮਲ ਹੀ ਹੋ ਜਾਂਦੀ ਤੁਰਨ ਲੱਗੀ।
ਅੱਛਾ।
1 ਸਕਿੰਟ, 5 ਸਕਿੰਟ ਤੋਂ ਪਹਿਲਾਂ 150 ਸਪੀਡ ਤੇ ਗੱਡੀ ਹੋਈ। ਗੱਡੀ ਨੂੰ ਵੜਨਾ ਕੋਈ ਸੌਖੀ ਗੱਲ ਥੋੜਾ ਸੀ ਉੱਥੇ।
ਠੀਕ, ਕੀ ਨਾਂ ਹੈ?
ਤੇਲ ਦੀ ਟੈਂਕੀ ਵੀ ਫੁੱਲ ਹੈ ਕਾਰ ਦੀ।
ਕੀ ਨਾਂ ਹੈ ਤੁਹਾਡਾ?
ਰਜਿੰਦਰ ਚੌਕ।
ਕੀ ਕੰਮ ਕਰਦੇ ਹੋ?
ਮੈਂ ਅਰਨੀਵਾਲ ਸਰਪੰਚ ਵੀ ਹਾਂ ਤੇ ਮੇਰਾ ਪਰਾਲੀ ਦਾ ਡੰਪ ਵੀ ਇੱਥੇ ਨਾਲ ਇਹਨਾਂ ਦੇ।
ਠੀਕ।
ਹਾਂਜੀ ਸਰ।
ਕੀ ਹੋਇਆ ਕੀ? ਪਹਿਲਾਂ ਵੀ ਕਦੇ ਆਇਆ ਕਿ ਪਹਿਲੀ?
ਸਰ, ਉਹ ਆਮ ਜਿਵੇਂ ਰੂਟੀਨ ਦੇ ਵਿੱਚ ਕਸਟਮਰ ਆਉਂਦੇ ਜਾਂਦੇ ਰਹਿੰਦੇ ਆ, ਤਾਂ ਉਦਾਂ ਦੀ ਤਰ੍ਹਾਂ ਆਇਆ ਹੈਗਾ ਤੇ ਕਹਿੰਦਾ ਕਿ ਸਰ, ਆਪਾਂ ਨੂੰ ਨਮਕ ਚਾਹੀਦਾ, ਤਿੰਨ ਥੈਲੀਆਂ ਨਮਕ ਦਿੱਤਾ ਮੈਂ। ਕਹਿੰਦਾ ਖੰਡ ਤੋਲੋ, ਇੱਕ ਇੱਕ ਬੋਤਲ ਤੇਲ ਦੀ, ਹਲਦੀ, ਮਸਾਲਾ ਜੋ ਵੀ ਹੈ। ਉਹ ਕਹਿੰਦਾ ਵੀ ਇੱਕ ਇੱਕ ਲਿਫਾਫੇ 'ਚ ਤਿੰਨ ਜਗ੍ਹਾ ਤੇ ਸਮਾਨ ਪਾ ਦਿਓ, ਮੈਂ ਭੱਠੇ ਦੀ ਲੇਬਰ ਨੂੰ ਸਮਾਨ ਦੇਣਾ ਹੈ। ਇੰਨੀ ਗੱਲ ਉਹਨੇ ਮੈਨੂੰ ਕਹੀ ਹੈ। ਤਾਂ ਮੈਂ ਸਮਾਨ ਤੋਲਣ ਲੱਗ ਗਿਆ। ਉਹਨੇ ਦੇ ਵਿੱਚ ਚਾਚਾ ਜੀ ਨੇ ਮੇਰੇ ਕੋਲ ਕਾਲੇ ਤਿਲ ਮੰਗਿਆ, ਕਹਿੰਦੇ ਕਿ ਤਿਲ ਚਾਹੀਦੇ ਆ ਮੈਨੂੰ। ਮੈਂ ਤਿਲ ਤੋਲਣ ਲੱਗ ਪਿਆ। ਉਨੀ ਦੇਰ ਦੇ ਵਿੱਚ ਉਹਨਾਂ ਨੇ ਕੀ ਕੀਤਾ, ਚਾਬੀ ਚੱਕ ਲਈ ਹੈਗੀ ਹੈ। ਚਾਬੀ ਚੱਕ ਲਈ ਹੈ ਤਾਂ ਸਾਡੇ ਵੇਖਦਿਆਂ ਵੇਖਦਿਆਂ ਹੀ ਸਾਹਮਣੇ, ਬਸ ਉਹ ਅੱਖਾਂ ਦੇ ਸਾਹਮਣੇ ਹੀ ਗੱਡੀ ਜਿਹੜਾ ਭਜਾ ਕੇ ਲੈ ਗਿਆ।
ਇਹ ਪਹਿਲਾਂ ਵੀ ਕਦੇ ਤੁਹਾਡੀ ਦੁਕਾਨ ਤੇ ਬੰਦਾ ਆਇਆ?
ਨਹੀਂ ਸਰ।
ਪਛਾਣ ਹੈਗੀ ਹੈ ਕੋਈ?
ਪਛਾਣ ਨਹੀਂ ਹੈਗੀ ਸਰ, ਬਸ ਇੰਨੀ ਗੱਲ ਦੀ ਜ਼ਰੂਰ ਹੈ, ਬਸ ਉਹਨੇ ਜੋ ਦੋ ਵਾਰੀ ਕਿਹਾ ਹੈਗਾ ਵੀ ਮੈਨੂੰ ਰਾਸ਼ਨ ਤੋਲ ਦੇ ਕਿ ਮੈਂ ਭੱਠੇ ਤੇ ਲੇਬਰ ਨੂੰ ਸਮਾਨ ਦੇਣਾ। ਇੰਨੀ ਗੱਲ ਉਹ ਕਹਿੰਦਾ ਹੈਗਾ। ਬਸ ਇੰਨੀ ਗੱਲ ਕਹਿ ਕੇ ਤੇ ਚਾਬੀ ਚੱਕ ਕੇ ਜਿਹੜਾ ਭੱਜ ਜਾਂਦਾ ਹੈਗਾ। ਚਾਬੀ ਚੱਕਦਾ।
ਕੈਮਰੇ ਵਗੈਰਾ ਨਹੀਂ ਲੱਗੇ ਹੋਏ?
ਸਾਡੇ ਸਰ ਕੈਮਰੇ ਲੱਗੇ ਹੋਏ ਆ। ਕੈਮਰੇ ਦੇ ਅਕੋਰਡਿੰਗ ਅਸੀਂ ਸਭ ਕੁਝ ਦੇਖਿਆ ਹੈਗਾ। ਉਹਦੇ ਵਿੱਚ ਉਹਨਾਂ ਨੇ ਉਵੇਂ ਚਾਬੀ ਚੱਕਦੇ ਵੀ ਪਤਾ ਲੱਗੀ ਜਾਂਦਾ, ਅੰਦਰ ਰੁਮਾਲ ਵੀ ਬੰਨਿਆ ਉਹਨਾਂ ਨੇ।
ਅੱਛਾ, ਰੁਮਾਲ ਅੰਦਰ ਆ ਕੇ ਬਾਅਦ ਚ ਬੰਨਿਆ?
ਰੁਮਾਲ ਅੰਦਰ ਬੰਨਿਆ ਸਰ। ਅਸੀਂ ਆਪਦਾ ਕੰਮ ਲੱਗੇ ਸੀ, ਚਾਚਾ ਤੇ ਮੈਂ, ਉਸੀ ਗੱਲਾਂ ਬਾਤਾਂ, ਜਿਵੇਂ ਉਹ ਤਿਲ ਇਹਨਾਂ ਨੇ ਮੰਗੇ ਸੀ, ਉਧਰ ਮੈਂ ਧਿਆਨ ਹੋ ਗਿਆ ਜੀ। ਉਨੀ ਦੇਰ ਦੇ ਵਿੱਚ ਉਹਨਾਂ ਨੇ ਰੁਮਾਲ ਬੰਨ ਲਿਆ ਜੀ। ਰੁਮਾਲ ਬੰਨ ਕੇ ਤਾਂ ਉਹ ਬਾਹਰ ਆ ਗਿਆ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰਿੰਸ ਗਾਂਧੀ।
ਇਹ ਕਿਹੜੀ ਜਗ੍ਹਾ?
ਇਹ ਗੁਮਾਨੀ ਵਾਲਾ ਅੱਡਾ ਜੀ।
ਗੁਮਾਨੀ ਵਾਲਾ ਅੱਡਾ।
ਹਾਂਜੀ ਸਰ।
ਕੀ ਨੰਬਰ ਕੀ ਗੱਡੀ ਦਾ ਜੀ?
PB 61 D 8113 ਜੀ।
PB 61 D 8113, Skoda ਚਿੱਟੇ ਰੰਗ ਦੀ।
ਸਕੋਡਾ ਚਿੱਟੇ।
ਠੀਕ, ਠੀਕ ਹੈ ਜੀ।